ਆਹ ਦੇਖੋ ਬਾਈ ਜੀ, ਜਿਹੜੇ ਸਾਡੇ ਲੋਕ ਸਾਨੂੰ ਗਾਲਾਂ ਕੱਢਦੇ ਆ, ਅਸੀਂ ਸਾਰੇ ਪੰਜਾਬ ਦੀਆਂ ਕੁੜੀਆਂ ਨੂੰ ਮਾੜੀਆਂ ਨਹੀਂ ਕਹਿੰਦੇ, ਪਰ ਸਾਰੇ ਪੰਜਾਬ ਦੀਆਂ ਕੁੜੀਆਂ ਮਾੜੀਆਂ ਵੀ ਨਹੀਂ ਤੇ ਸਾਰੇ ਪੰਜਾਬ ਦੀਆਂ ਕੁੜੀਆਂ ਚੰਗੀਆਂ ਵੀ ਨਹੀਂ। ਆਹ ਦੇਖੋ, ਆਹ ਕੁੜੀ ਦੇ ਲਾਈਟਰ ਫੜਿਆ ਹੋਇਆ ਹੈ ਤੇ ਕੋਲੇ ਦਾਰੂ ਦੀ ਬੋਤਲ ਪਈ ਹੈ ਤੇ ਕੋਲੇ ਤੁਸੀਂ ਆਹ ਦੇਖ ਰਹੇ ਹੋ ਬਾਈ, ਸਿਗਰਟਾਂ ਦੀਆਂ ਡੱਬੀਆਂ ਜੀ, ਤਰ੍ਹਾਂ ਤਰ੍ਹਾਂ ਦੇ ਪੇਪਰ ਦੇਖਿਆ ਹੈ, ਠੀਕ ਹੈ। ਆਹ ਖੰਡਰ ਜਗ੍ਹਾ ਦੇ ਵਿੱਚ ਕੁੜੀ ਇਹ ਨਸ਼ੇ ਕਰ ਰਹੀ ਹੈ, ਆਹ ਦੇਖੋ ਜੀ, ਠੀਕ ਹੈ। ਪੈਟਰੋਲ ਟੁੱਟਿਆ ਹੋਇਆ ਪੈਟਰੋਲ ਪੰਪ ਹੈ। ਹਾਂ ਕੁੜੀ, ਇਹ ਤੇਰਾ ਕਿਹੜਾ ਪਿੰਡ ਆ ਬਾਈ, ਕਿੱਥੋਂ ਹੈ ਤੂੰ?
ਬਈ ਮੈਂ ਤਾਂ
ਬੋਲ।
ਪਤਾ ਨਹੀਂ ਬਈ, ਮੈਨੂੰ ਤਾਂ ਹੁਣ ਬਸ ਸੈੱਟ ਹੋ ਰਹੀ ਹੈ।
ਦੇਖੋ ਬਾਈ, ਕਹਿੰਦੀ ਸੈੱਟ ਹੋ ਰਹੀ ਹੈ, ਸੈੱਟ, ਠੀਕ ਹੈ। ਅਸੀਂ ਬਾਈ ਜਿਹੜੀਆਂ ਵੀਡੀਓ ਬਣਾਈਆਂ ਹੁਣ ਤੱਕ, ਲੋਕਾਂ ਨੂੰ, ਸਮਾਜ ਨੂੰ ਸੇਧ ਦਿੱਤੀ ਹੈ ਵੀ ਭਾਈ ਬਚੋ, ਇਹਨਾਂ ਚੀਜ਼ਾਂ ਤੋਂ ਬਚੋ, ਪਰ ਸਮਝ ਨਹੀਂ ਆ ਰਹੀ ਇਹ ਕੁੜੀਆਂ ਕਿੱਥੇ ਜਾ ਰਹੀਆਂ, ਕੀ ਕਰ ਰਹੀਆਂ, ਇਹਨਾਂ ਨੂੰ ਕੀ ਇਹੋ ਜਿਹਾ ਬਾਈ, ਮਤਲਬ ਨਸ਼ੇ ਦੇ ਵਿੱਚੋਂ ਕੀ ਮਿਲਦਾ ਹੈ? ਵੀ ਆ ਦੇਖੋ, ਪਾਇਆ ਪੰਜਾਬੀ ਸੂਟ ਹੈ ਤੇ ਕਿੰਨੀ ਕੁੜੀ ਪਹਿਰਾਵੇ 'ਚ ਵਧੀਆ ਲੱਗਦੀ ਹੈ। ਇਹ ਕਿਹੜਾ ਏਰੀਆ, ਕਿਹੜਾ ਤੇਰਾ?
ਚੰਡੀਗੜ੍ਹ ਤੋਂ ਆਈ ਹਾਂ।
ਨਹੀਂ ਤੇ ਇਹ ਬਈ ਆ ਚੰਡੀਗੜ੍ਹ ਦੇ ਕੋਲੇ ਬਾਈ ਜਗ੍ਹਾ ਹੈ, ਉੱਥੇ ਖੰਡਰ 'ਚ ਬੈਠੀ ਹੈ ਇਹ, ਨਸ਼ੇ 'ਚ ਕੀਤਾ ਹੋਇਆ ਹੈ। ਅਸੀਂ ਇਹ ਕੁੜੀ ਦਾ ਐਡਰੈਸ ਨਹੀਂ ਦੱਸ ਸਕਦੇ, ਠੀਕ ਹੈ। ਅਸੀਂ ਇੱਥੇ ਆ ਰਹੇ ਸੀਗੇ, ਅਸੀਂ ਇਹਦੀ ਵੀਡੀਓ ਦੇਖੀ ਤੇ ਪਤਾ ਲੱਗਿਆ ਵੀ ਆਹ ਦੇਖੋ ਜੀ, ਆਹ ਦਾਰੂ ਦੀ ਬੋਤਲ ਕੋਲੇ ਪਈ ਹੈ। ਤੇ ਗੁੱਡੀ, ਕੀ ਕੀ ਨਸ਼ਾ ਕਰਦੀ ਹੈ, ਦੱਸ ਮੈਨੂੰ, ਖੁੱਲ੍ਹ ਕੇ ਦੱਸ ਸਾਨੂੰ, ਕੀ ਕੀ ਨਸ਼ਾ ਕਰਦੀ ਹੈ ਤੂੰ?
ਇੱਕ ਪੇਪਰ ਲਾਇਆ। ਤੇ ਇੱਕ ਬਸ ਦੋ ਚਾਰ ਸਿਗਰਟਾਂ ਪੀਤੀਆਂ।
ਤੇ ਜਿਹੜਾ ਤੇਰੇ ਕੋਲੇ ਆਹ ਦਾਰੂ ਦੀ ਬੋਤਲ ਪਈ ਹੈ ਇਹ?
ਅੱਧੀ ਇਹ ਪੀਤੀ ਆ। ਹੋਰ ਕੁਛ।
ਆਹ ਦੇਖੋ ਜੀ, ਇਹ ਬਾਈ ਕਿੰਨਾ ਨਸ਼ਾ ਤਾਂ ਆਪਦੇ ਕੋਲੋਂ ਮੰਨੀ ਆ, ਫਰੂਟੀਆਂ ਫਰਾੜੀਆਂ ਤੁਸੀਂ ਦੇਖੀਆਂ ਬਾਈ। ਆਹ ਦੇਖੋ ਜੀ, ਇੱਥੇ ਨਸ਼ੇ ਦੇ ਪਾਊਚ ਪਏ ਹੈ। ਤੇ ਆਹ ਤੁਸੀਂ ਦੇਖਿਆ ਇੱਧਰ ਜੀ, ਖੰਡਰ ਜਗ੍ਹਾ ਬਣੀ ਹੋਈ ਹੈ ਤੇ ਇੱਥੇ ਬਾਈ ਜੀ ਸ਼ਰੇਆਮ ਨਸ਼ਾ ਜਿਹੜਾ ਤੁਸੀਂ ਦੇਖ ਸਕਦੇ ਹੋ, ਇੱਥੇ ਆ ਕੇ ਕੁੜੀਆਂ ਮੁੰਡੇ ਨਸ਼ਾ ਕਰਦੇ ਆ। ਆਹ ਦੇਖੋ ਜੀ, ਆਹ ਜਿਹੜੀ ਜਗ੍ਹਾ ਹੈ ਖੰਡਰ ਬਣੀ ਹੋਈ ਹੈ। ਅਸੀਂ ਬਹੁਤ ਕੋਸ਼ਿਸ਼ ਕਰਦੇ ਹਾਂ ਵੀ ਇਹ ਚੀਜ਼ ਘਟੇ, ਪਰ ਮੈਨੂੰ ਲੱਗਦਾ ਵੀ ਇਹ ਦਿਨ ਬ ਦਿਨ ਇਹ ਚੀਜ਼ ਵੱਧਦੀ ਜਾਂਦੀ ਹੈ। ਸਰਕਾਰ ਇਹਨਾਂ ਤੇ ਕੋਈ ਕਾਰਵਾਈ ਨਹੀਂ ਕਰ ਰਹੀ। ਆਹ ਦੇਖੋ ਜੀ, ਆਹ ਦੇਖੋ ਜੀ, ਆਹ ਕਿੰਨਾ ਮਤਲਬ। ਗੁੱਡੀ, ਪਰਿਵਾਰ ਚ ਕੌਣ ਕੌਣ ਹੈ ਤੇਰੇ, ਦੱਸ, ਬੋਲ।
ਪਰਿਵਾਰ ਚ ਇਕੱਲੀ ਆ।
ਹੈਂ?
ਪਰਿਵਾਰ ਚ ਆ।
ਕੋਈ ਹੋਰ ਤਾਂ ਹੋਊਗਾ, ਤੇਰਾ ਮਾਂ ਪਿਓ, ਤੇਰਾ ਭੈਣ ਭਰਾ ਕੋਈ?
ਇੱਕ ਭਰਾ, ਉਹ ਵੀ ਨਸ਼ੇ ਕਰਦਾ।
ਹੂੰ?
ਇੱਕ ਭਰਾ, ਉਹ ਵੀ ਨਸ਼ੇ ਕਰਦਾ।
ਅੱਛਾ, ਉਹ ਵੀ ਨਸ਼ੇ ਕਰਦਾ ਹੈ। ਤੇ ਕੋਈ ਤੁਹਾਨੂੰ ਸਮਝਾਉਣ ਵਾਲਾ, ਕੋਈ ਤੁਹਾਡਾ ਰਿਸ਼ਤੇਦਾਰ, ਕੋਈ ਤੁਹਾਡਾ ਭੂਆ, ਫੁੱਫੜ, ਮਾਮਾ, ਤਾਇਆ, ਚਾਚਾ, ਕੋਈ ਹੋਰ ਤੁਹਾਡਾ ਪਰਿਵਾਰ ਦੇ ਵਿੱਚੋਂ ਕੋਈ?
ਸਭ ਆਪਣੇ ਆਪਣੇ ਕੰਮਾਂ 'ਚ ਬਿਜ਼ੀ ਆ, ਕੋਈ ਕਿਸੇ ਦਾ ਨਹੀਂ ਪਤਾ ਲੈਂਦਾ।
ਅੱਛਾ।
ਜੇ ਕੋਈ ਪਤਾ ਲੈਂਦਾ ਹੁੰਦਾ, ਫਿਰ ਆਹ ਕੰਮਾਂ 'ਚ ਪੈਣ ਦੀ ਕੀ ਲੋੜ ਸੀ?
ਪੜ੍ਹੀ ਕਿੰਨੇ ਹੈ ਤੂੰ? ਤੇਰੀ ਸਟੱਡੀ ਕਿੰਨੀ ਹੈ, ਕੁਆਲੀਫਿਕੇਸ਼ਨ ਕੀ ਹੈ ਤੇਰੀ?
ਪਲੱਸ 2 ਕੀਤੀ ਹੈ ਮੈਂਨੇ ਬਈ।
ਅੱਛਾ, ਪਲੱਸ 2 ਕੀਤੀ ਹੈ। ਤੇ ਮੂੰਹ ਤੇ ਕੱਪੜਾ ਕਿਉਂ ਬੰਨ੍ਹਿਆ? ਕੱਪੜਾ ਜਿਹੜਾ ਮੂੰਹ ਤੇ ਬੰਨ੍ਹਿਆ, ਕੱਪੜਾ ਬੰਨ੍ਹਣ ਦਾ ਕੀ ਕਾਰਨ ਹੈ ਜਿਹੜਾ ਤੂੰ ਮੂੰਹ ਤੇ ਕੱਪੜਾ ਬੰਨ੍ਹਿਆ ਹੋਇਆ ਹੈ?
ਇਹ ਮੈਂ ਪੇਪਰ ਪੀਂਦੀ ਸੀ ਨਾ, ਉਦੋਂ ਮੇਰੇ ਅੱਗ ਲੱਗ ਗਈ ਮੂੰਹ ਤੇ, ਮੂੰਹ ਮੱਚ ਗਿਆ, ਜ਼ਖਮ ਹੋ ਗਿਆ।
ਅੱਛਾ, ਮੂੰਹ ਮੱਚ ਗਿਆ ਸੀ ਤੇਰਾ। ਅੱਛਾ, ਉਹ ਤੇ ਹੁਣ ਤੈਨੂੰ ਬੁਰਾ ਲੱਗਦਾ ਹੈ?
ਹਾਂ।
ਦੇਖੋ ਜੀ, ਕਹਿੰਦੀ ਮੇਰਾ ਮੂੰਹ ਮੱਚਿਆ ਹੋਇਆ ਹੈ ਤੇ ਆਹ ਦੇਖੋ ਜੀ, ਹੱਥਾਂ ਦੇ ਵਿੱਚ ਗੁਰੂਆਂ ਦੇ, ਤੁਸੀਂ ਦੇਖੋ ਜੀ, ਕੜੇ ਪਾਏ ਹੋਏ ਹੈ। ਇਹ ਕੜਾ ਸ਼ੋਭਾ ਨਹੀਂ ਦਿੰਦਾ ਤੇਰੇ ਵਰਗੀਆਂ ਨਸ਼ੇੜੀਆਂ ਕੁੜੀਆਂ ਤੇ ਜਿਹੜੀਆਂ ਨਸ਼ੇ ਕਰਦੀਆਂ ਨੇ। ਤੇਰੇ ਵਰਗੀਆਂ ਕੁੜੀਆਂ ਨੂੰ ਇਹ ਚੀਜ਼ਾਂ ਛੱਡ ਦੇਣੀਆਂ ਚਾਹੀਦੀਆਂ। ਤੇਰੀ ਉਮਰ ਕਿੰਨੀ ਹੈ ਤੇਰੀ?
22 ਸਾਲ।
22 ਸਾਲ। 22 ਸਾਲ ਦੀ ਉਮਰ 'ਚ ਤੈਨੂੰ ਨਸ਼ੇ ਕਰਦੇ ਨੂੰ ਕਿੰਨਾ ਚਿਰ ਹੋ ਗਿਆ? 2 ਸਾਲ, 3 ਸਾਲ, 5 ਸਾਲ, 10 ਸਾਲ?
18 ਸਾਲ ਦੀ ਉਮਰ 'ਚ ਕਰਨ ਲੱਗ ਗਈ ਸੀ ਕਰਨ ਨਸ਼ੇ। ਮਾਂ ਬਾਪ ਗੁਜ਼ਰ ਗਏ, ਦੋਨੇ ਭੈਣ ਭਰਾ ਰਹਿ ਗਏ।
ਅੱਛਾ।
ਫਿਰ ਜਦੋਂ ਕਿਸੇ ਨੇ ਸਾਂਭਿਆ ਨਹੀਂ, ਬਸ ਸੋਚਿਆ ਟੈਨਸ਼ਨਾਂ 'ਚ ਹੌਲੀ ਹੌਲੀ ਨਸ਼ੇ 'ਚ ਵੱਧਦੇ ਵੱਧਦੇ ਰਹੇ ਸੀ।
18 ਸਾਲ ਦੀ ਉਮਰ 'ਚ ਤੂੰ ਨਸ਼ੇ ਕਰਨ ਲੱਗੀ ਸੀ। 4 ਸਾਲ ਤੈਨੂੰ ਹੋ ਗਏ ਨਸ਼ੇ ਕਰਦੇ ਨੂੰ। ਤੇ ਹੁਣ ਤੂੰ ਨਸ਼ਾ ਛੱਡਣਾ ਚਾਹੁੰਦੀ ਹੈ? ਜੇ ਤੈਨੂੰ ਅਸੀਂ ਕਹਿ ਦਈਏ ਵੀ ਨਸ਼ਾ ਛੱਡ ਦੇ।
ਇਹ ਨਹੀਂ ਛੱਡਦਾ।
ਹੂੰ?
ਇਹ ਨਹੀਂ ਛੱਡਦਾ, ਨਾਲ ਹੀ ਜਾਊ।
ਕਮਾਲ ਹੈ। ਤੈਨੂੰ ਕਿਸੇ ਨੇ ਨੀ ਨਸ਼ਾ ਛਡਾਉਣ ਦੀ ਕੋਸ਼ਿਸ਼ ਕੀਤੀ ਅਜੇ ਤੱਕ, ਕਿਸੇ ਨੇ ਵੀ?
ਕਿਸੇ ਨੇ ਨਹੀਂ ਕੀਤੀ।
ਹੂੰ?
ਨਹੀਂ, ਕਿਸੇ ਨੇ ਨਹੀਂ ਕੀਤੀ।
ਆਹ ਦੇਖੋ ਬਾਈ, ਇਹ ਪੰਜਾਬ ਦੇ ਹਾਲਾਤ ਹੋ ਗਏ ਤੇ ਇਹ ਕੁੜੀ ਦਾ ਤੁਸੀਂ ਨਸ਼ਾ ਕੀਤਾ ਹੋਇਆ ਹੈ। ਇਹ ਕਹਿੰਦੀ ਵੀ ਮੈਨੂੰ ਕਿਸੇ ਨੇ ਨਸ਼ਾ ਛੱਡਣ ਦੀ ਕੋਸ਼ਿਸ਼ ਨਹੀਂ ਕੀਤੀ ਤੇ ਆਹ ਨਸ਼ਾ ਪੂਰਾ ਹੋਇਆ ਸੈੱਟ ਹੈ, ਦਾਰੂ ਵੀ ਪੀਤੀ ਹੋਈ ਹੈ। ਦਾਰੂ ਦੀ ਬੋਤਲ ਪੀਤੀ ਹੈ, ਕਦੀ ਪੀਤਾ ਹੈ?
ਅੱਧੀ ਬੋਤਲ, ਅੱਧੀ ਆ ਪਈ ਹੈ।
ਤਾਂ ਦੇਖੋ ਜੀ, ਅੱਧੀ ਬੋਤਲ ਇਹ ਕਹਿੰਦੀ ਪੀਤੀ ਹੈ, ਅੱਧੀ ਤੇ ਅੱਧੀ ਇੱਥੇ ਪਈ ਹੈ। ਇਹ ਹੋ ਗਏ ਪੰਜਾਬ ਦੇ ਹਾਲਾਤ, ਠੀਕ ਹੈ। ਜਿਹੜੇ ਲੋਕ ਸਾਡੀਆਂ ਵੀਡੀਓ ਨੂੰ ਦੇਖ ਕੇ ਸਾਡੇ ਤੇ ਕਮੈਂਟ ਕਰਦੇ ਆ, ਸਾਡੀਆਂ ਕੁੜੀਆਂ ਨੂੰ ਇਹ ਕਹਿੰਦੇ ਵੀ ਇਹ ਕੁੜੀਆਂ ਨੂੰ ਬਦਨਾਮ ਕਰਦੇ ਆ। ਬਾਈ, ਜੇ ਤੁਸੀਂ ਇੰਨੇ ਚੰਗੇ ਹੋ ਤਾਂ ਪੰਜਾਬ ਨੂੰ ਬਚਾਓ। ਪੰਜਾਬ ਦੇ ਹਾਲਾਤ ਬਹੁਤ ਮਾੜੇ ਹੋ ਚੁੱਕੇ ਹੈ, ਠੀਕ ਹੈ। ਕੱਲੀਆਂ ਇਹ ਕੁੜੀਆਂ ਨਹੀਂ। ਤੁਸੀਂ ਨਸ਼ੇ 'ਚ ਕਿਵੇਂ ਲੱਗੇ ਬਾਈ? ਤੁਹਾਨੂੰ ਨਸ਼ੇ ਦੀ ਜਿਹੜੀ ਦਲਦਲ 'ਚ ਤੁਸੀਂ ਵੜੇ ਹੋ, ਤੁਹਾਨੂੰ ਕਿਹਨੇ ਲਾਇਆ ਇਹ?
ਇਹ ਜਦੋਂ ਮੰਮੀ ਡੈਡੀ ਮਰ ਗਏ ਸੀਗੇ ਤੇ ਘਰੇ ਕੁਝ ਹੁੰਦਾ ਨਹੀਂ ਸੀ, ਕੰਮ ਤੇ ਜਾਣ ਲੱਗੇ, ਥਕਾਵਟ ਚ ਆ ਕੇ ਮਾੜਾ ਮੋਟਾ ਕੁਝ ਖਾ ਲੈਂਦੇ, ਉਸ ਤੋਂ ਬਾਅਦ ਵੱਧਦੀ ਵੱਧਦੀ ਗਈ ਨਸ਼ੇ ਦੀ ਆਦਤ ਬਸ ਐਂ।
ਬੋਲੋ।
ਤੇ ਤੁਹਾਡੇ ਰਿਸ਼ਤੇਦਾਰ, ਤੁਹਾਡੇ ਕੋਈ ਮਗਰ ਅੱਗੇ ਪਿੱਛੇ ਤੁਹਾਨੂੰ ਵੀ ਭਾਈ ਤੂੰ ਇਹਨਾਂ ਕੰਮਾਂ ਨੂੰ ਛੱਡ, ਕੀ ਲੈਣਾ ਹੈ? ਤੁਹਾਡੇ ਪਿੱਛੇ ਕੋਈ ਵੀ ਨਹੀਂ ਆਇਆ ਅਜੇ ਤੱਕ?
ਕੋਈ ਨਹੀਂ ਆਇਆ ਬਈ।
ਕੋਈ ਵੀ?
ਨਹੀਂ, ਕੋਈ ਵੀ ਨਹੀਂ ਆਇਆ। ਉਹ ਪਹਿਲੇ ਦੱਸੇ ਜਾਂਦੇ ਆ ਵੀ ਜੇ ਆਇਆ ਹੁੰਦਾ ਤਾਂ ਫਿਰ ਅਸੀਂ ਦੋਨੇ ਭੈਣ ਭਰਾ ਐਂ ਥੋੜੀ ਰੁਲਦੇ ਸੀ ਆ ਖੰਡਰਾਂ 'ਚ ਨਸ਼ੇ ਕਰਦੇ ਫਿਰਦੇ ਆ ਦੇ।
ਆਹ ਦੇਖੋ ਬਾਈ, ਇੱਥੇ ਜਿਹੜੇ ਟੀਕੇ ਟੂਕੇ ਦੇ ਵਿੱਚ ਸੁੱਟ ਦਿੰਦੇ ਆ ਜੀ, ਤੇ ਆਹ ਆਰਾਮ ਨਾਲ ਪਈ ਹੈ। ਇਕੱਲੀ ਇਕੱਲੀ ਕੁੜੀ ਨਹੀਂ, ਇੱਥੇ ਮੁੰਡੇ ਵੀ ਆਉਂਦੇ ਆ ਚਿੱਟਾ ਲਾਉਣ ਤੇ ਹੋਰ ਸ਼ਹਿਰ ਦੇ।
ਚਾਰ ਜਣੇ ਹੋ ਗਿਆ, ਸਮਾਨ ਲੈਣ ਗਏ ਆ, ਖਤਮ ਹੋ ਗਿਆ।
ਸਮਾਨ ਲੈਣ ਗਏ ਆ? ਤੇ ਜਿਹੜਾ ਤੁਹਾਨੂੰ ਸਮਾਨ ਦਿੰਦਾ ਉਹ ਤੁਹਾਡੇ ਤੋਂ ਪੈਸੇ ਪਹਿਲਾਂ ਲੈਂਦਾ ਕਿ ਮਗਰੋਂ?
ਆਪੇ ਲਿਆਉਂਦੇ ਆ, ਬਸ ਆਪਾਂ ਤਾਂ ਐਸ਼ ਕਰਦੇ ਆ ਉਹਨਾਂ ਨਾਲ।
ਨਹੀਂ, ਤੁਹਾਨੂੰ ਜਿਹੜਾ ਬੰਦਾ ਸਮਾਨ ਦਿੰਦਾ ਹੈ, ਤੁਸੀਂ ਉਹ ਬੰਦੇ ਨੂੰ ਕਦੇ ਪੁਲਿਸ ਨੂੰ ਫੜਾਉਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਉਹਨੂੰ ਤੁਸੀਂ ਪੁਲਿਸ ਨੂੰ ਫੜਾਓ ਤੁਸੀਂ ਉਹਨੂੰ?
ਆਪਾਂ ਕਿਉਂ ਫੜਾਵਾਂਗੇ ਬਾਈ? ਆਪਣਾ ਟਾਈਮ ਪਾਸ ਹੋਈ ਜਾਂਦਾ, ਆਪਾਂ ਨੂੰ ਲਵਾ ਦਿੰਦੇ ਆ ਮਾੜਾ ਮੋਟਾ, ਆਪਾਂ ਨੂੰ ਕੀ ਲੋੜ ਆ ਫੜਾਉਣ ਦੀ?
ਆਹ ਦੇਖੋ ਬਾਈ, ਇਹ ਹੈ ਪੰਜਾਬ ਦੇ ਹਾਲਾਤ।
ਆਪਾਂ ਨੂੰ ਫ੍ਰੀ ਚ ਨਸ਼ਾ ਮਿਲੀ ਜਾਂਦਾ, ਆਪਾਂ ਨੂੰ ਕੀ ਲੋੜ ਆ?
ਉਹ ਕਮਲੀਏ, ਕਿੰਨਾ ਕੁ ਚਿਰ ਤੈਨੂੰ ਫ੍ਰੀ ਦੇਣਗੇ? ਜਦੋਂ ਤੂੰ ਆਦੀ ਹੋ ਗਈ, ਚੰਗੀ ਤਰ੍ਹਾਂ ਆਦੀ ਹੋ ਗਈ, ਤੈਨੂੰ ਤਾਂ ਫਿਰ ਦੁੱਧ ਤੋਂ ਪੈਸੇ ਲੈਣੇ ਆ ਉਹਨਾਂ ਨੇ। ਬੋਲ। ਆਹ ਦੇਖੋ ਜੀ, ਵਧੀਆ ਸੂਟ ਪਾਇਆ ਹੈ, ਚੰਗਾ ਪੀਲੇ ਰੰਗ ਦੀ ਚੁੰਨੀ ਲਈ ਹੈ, ਪਰ ਇਹਨੂੰ ਇਹ ਨਹੀਂ ਪਤਾ ਵੀ ਇਹਦੀ ਜਿਹੜੀ ਜ਼ਿੰਦਗੀ ਹੈ ਉਹ ਨਰਕ ਹੋ ਚੁੱਕੀ ਹੈ। ਆਹ ਦੇਖੋ ਜੀ, ਬਹੁਤ ਪੰਜਾਬ ਦੇ ਆਹ ਹਾਲਾਤ ਹੈ। ਬੁੱਢੀ, ਜੇ ਤੂੰ ਨਸ਼ਾ ਛੱਡਣਾ ਚਾਹੁੰਦੀ ਹੈ, ਜੇ ਤੇਰੀ ਅਸੀਂ ਮਦਦ ਕਰੀਏ, ਅਸੀਂ ਸੰਸਥਾ ਨੂੰ ਕਹਿ ਕੇ ਤੈਨੂੰ ਅਸੀਂ ਤੇਰੀ ਮਦਦ ਕਰੀਏ, ਤਾਂ ਨਸ਼ਾ ਛੱਡ ਦੇਂਗੀ ਤੂੰ?
ਛੱਡ ਦੇ ਵੀ, ਛਡਾ ਦੇ।
ਛੱਡ ਦੇਂਗੀ?
ਹਾਂ, ਛਡਾ ਦੋ ਬਈ।
ਪੱਕੀ ਗੱਲ ਹੈ? ਲਓ ਜੀ, ਇਹ ਕੁੜੀ ਕਹਿੰਦੀ ਵੀ ਮੈਂ ਨਸ਼ਾ ਛੱਡਣਾ ਚਾਹੁੰਦੀ ਹੈ। ਬਹਿ ਜਾ, ਬਹਿ ਜਾ, ਕੋਈ ਨਹੀਂ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਦੇਖੋ ਜੀ, ਇਹ ਪੰਜਾਬ ਦੇ ਹਾਲਾਤ ਹੋ ਚੁੱਕੇ ਹੈ ਤੇ ਇਹ ਕੁੜੀ ਕਹਿੰਦੀ ਮੈਂ ਨਸ਼ਾ ਛੱਡਣਾ ਚਾਹੁੰਦੀ ਹੈ, ਪਰ ਕੀ ਹੈ? ਬਹਿ ਜਾ, ਖੜ ਜਾ, ਖੜ ਜਾ, ਖੜ ਜਾ, ਡਿੱਗੇਂਗੀ, ਸੱਟ ਖਾਏਂਗੀ। ਬਹਿ ਜਾ, ਡਿੱਗੇਂਗੀ। ਆਹ ਦੇਖੋ ਜੀ, ਪੰਜਾਬ ਦੇ ਹਾਲਾਤ ਬਾਈ ਬਹੁਤ ਭੈੜੇ ਹੈ। ਅਸੀਂ ਜਿਹੜੀ ਬਾਈ ਵੀਡੀਓ ਬਣਾਈ ਹੈ, ਇਹ ਅਸੀਂ ਸਮਾਜ ਨੂੰ ਸੇਧ ਦੇਣ ਵਾਸਤੇ ਬਣਾਈ ਹੈ। ਜਿਨ੍ਹਾਂ ਲੋਕਾਂ ਨੂੰ ਵੀਡੀਓ ਨਹੀਂ ਵਧੀਆ ਲੱਗਦੀ, ਤਾਂ ਸਾਡੀ ਵੀਡੀਓ ਨਾ ਸ਼ੇਅਰ ਕਰੋ। ਸੁੱਖੀ, ਕੱਪੜਾ ਲਾ ਲਾ ਮਾੜਾ ਜਿਹਾ ਮੂੰਹ ਤੋਂ ਨਾ। ਇਹ ਸੁੱਖੀ ਨੇ ਬਾਈ ਸਟੋਰੀ ਲਿਖੀ ਹੈ, ਕਿਉਂਕਿ ਸਾਰੇ ਪੰਜਾਬ ਦੀਆਂ ਕੁੜੀਆਂ ਮਾੜੀਆਂ ਨਹੀਂ ਤੇ ਸਾਰੇ ਪੰਜਾਬ ਦੀਆਂ ਕੁੜੀਆਂ ਚੰਗੀਆਂ ਨਹੀਂ। ਸੁੱਖੀ, ਜਿਹੜੇ ਸਾਡੇ ਲੋਕ ਸਾਨੂੰ ਗਾਲਾਂ ਕੱਢਦੇ ਆ, ਅਸੀਂ ਸਾਰੇ ਪੰਜਾਬ ਦੀਆਂ ਕੁੜੀਆਂ ਨੂੰ ਮਾੜੀਆਂ ਨਹੀਂ ਕਹਿੰਦੇ, ਪਰ ਸਾਰੇ ਪੰਜਾਬ ਦੀਆਂ ਕੁੜੀਆਂ ਮਾੜੀਆਂ ਵੀ ਨਹੀਂ ਤੇ ਸਾਰੇ ਪੰਜਾਬ ਦੀਆਂ ਕੁੜੀਆਂ ਚੰਗੀਆਂ ਵੀ ਨਹੀਂ। ਆਹ ਦੇਖੋ, ਆਹ ਕੁੜੀ ਦੇ ਲਾਈਟਰ ਫੜਿਆ ਹੋਇਆ ਹੈ ਤੇ ਕੋਲੇ ਦਾਰੂ ਦੀ ਬੋਤਲ ਪਈ ਹੈ ਤੇ ਕੋਲੇ ਤੁਸੀਂ ਆਹ ਦੇਖ ਰਹੇ ਹੋ ਬਾਈ ਸਿਗਰਟਾਂ ਦੀਆਂ ਡੱਬੀਆਂ ਜੀ, ਤਰ੍ਹਾਂ ਤਰ੍ਹਾਂ ਦੇ ਤੁਸੀਂ ਪੇਪਰ ਦੇਖਿਆ ਹੈ, ਠੀਕ ਹੈ। ਆਹ ਖੰਡਰ ਜਗ੍ਹਾ ਦੇ ਵਿੱਚ ਕੁੜੀ ਇਹ ਨਸ਼ੇ ਕਰ ਰਹੀ ਹੈ, ਦੇਖੋ ਜੀ, ਠੀਕ ਹੈ। ਪੈਟਰੋਲ ਟੁੱਟਿਆ ਹੋਇਆ ਪੈਟਰੋਲ ਪੰਪ ਹੈ। ਹਾਂ ਕੁੜੀ, ਇਹ ਤੇਰਾ ਕਿਹੜਾ ਪਿੰਡ ਆ ਬਾਈ, ਕਿੱਥੋਂ ਹੈ ਤੂੰ?
ਬਈ ਮੈਂ ਤਾਂ
ਬੋਲ।
ਪਤਾ ਨਹੀਂ ਬਈ, ਮੈਨੂੰ ਤਾਂ ਹੁਣ ਬਸ ਸੈੱਟ ਹੋ ਰਹੀ ਆ।
ਦੇਖੋ ਬਾਈ, ਕਹਿੰਦੀ ਸੈੱਟ ਹੋ ਰਹੀ ਹੈ, ਸੈੱਟ ਠੀਕ ਹੈ। ਅਸੀਂ ਬਾਈ ਜਿਹੜੀਆਂ ਵੀਡੀਓ ਬਣਾਈਆਂ ਹੁਣ ਤੱਕ, ਲੋਕਾਂ ਨੂੰ, ਸਮਾਜ ਨੂੰ ਸੇਧ ਦਿੱਤੀ ਹੈ ਵੀ ਭਾਈ ਬਚੋ, ਇਹਨਾਂ ਚੀਜ਼ਾਂ ਤੋਂ ਬਚੋ, ਪਰ ਸਮਝ ਨਹੀਂ ਆ ਰਹੀ ਇਹ ਕੁੜੀਆਂ ਕਿੱਥੇ ਜਾ ਰਹੀਆਂ, ਕੀ ਕਰ ਰਹੀਆਂ, ਇਹਨਾਂ ਨੂੰ ਕੀ ਇਹੋ ਜਿਹਾ ਬਾਈ ਮਤਲਬ ਨਸ਼ੇ ਦੇ ਵਿੱਚੋਂ ਕੀ ਮਿਲਦਾ ਵੀ। ਆ ਦੇਖੋ, ਪਾਇਆ ਪੰਜਾਬੀ ਸੂਟ ਹੈ ਤੇ ਕਿੰਨੀ ਕੁੜੀ ਪਹਿਰਾਵੇ 'ਚ ਵਧੀਆ ਲੱਗਦੀ ਹੈ। ਇਹ ਕਿਹੜਾ ਏਰੀਆ, ਕਿਹੜਾ ਤੇਰਾ?
ਚੰਡੀਗੜ੍ਹ ਤੋਂ ਆਈ ਹਾਂ ਬਈ।
ਨਹੀਂ ਤੇ ਇਹ ਬਈ ਆ ਚੰਡੀਗੜ੍ਹ ਦੇ ਕੋਲੇ ਬਾਈ ਜਗ੍ਹਾ ਹੈ, ਉੱਥੇ ਖੰਡਰ 'ਚ ਬੈਠੀ ਹੈ ਇਹ, ਨਸ਼ੇ 'ਚ ਕੀਤਾ ਹੋਇਆ ਹੈ। ਅਸੀਂ ਇਹ ਕੁੜੀ ਦਾ ਐਡਰੈਸ ਨਹੀਂ ਦੱਸ ਸਕਦੇ, ਠੀਕ ਹੈ। ਅਸੀਂ ਇੱਥੇ ਆ ਰਹੇ ਸੀਗੇ, ਅਸੀਂ ਇਹਦੀ ਵੀਡੀਓ ਦੇਖੀ ਤੇ ਪਤਾ ਲੱਗਿਆ ਵੀ ਆ ਦੇਖੋ ਜੀ, ਆ ਦਾਰੂ ਦੀ ਬੋਤਲ ਕੋਲੇ ਪਈ ਹੈ। ਤੇ ਗੁੱਡੀ, ਕੀ ਕੀ ਨਸ਼ਾ ਕਰਦੀ ਹੈ, ਦੱਸ ਮੈਨੂੰ, ਖੁੱਲ ਕੇ ਦੱਸ ਸਾਨੂੰ, ਕੀ ਕੀ ਨਸ਼ਾ ਕਰਦੀ ਹੈ ਤੂੰ?
ਇੱਕ ਪੇਪਰ ਲਾਇਆ
ਹੂੰ।
ਤੇ ਇੱਕ ਬਸ ਦੋ ਚਾਰ ਸਿਗਰਟਾਂ ਪੀਤੀਆਂ।
ਤੇ ਜਿਹੜਾ ਤੇਰੇ ਕੋਲੇ ਆ ਦਾਰੂ ਦੀ ਬੋਤਲ ਪਈ ਹੈ ਇਹ?
ਅੱਧੀ ਇਹ ਪੀਤੀ ਆ।
ਹੂੰ।
ਹੋਰ ਕੁਛ।
ਆਹ ਦੇਖੋ ਜੀ, ਇਹ ਬਾਈ ਕਿੰਨਾ ਨਸ਼ਾ ਤਾਂ ਆਪਦੇ ਕੋਲੋਂ ਮੰਨੀ ਆ। ਫਰੂਟੀਆਂ ਫਰਾੜੀਆਂ ਤੁਸੀਂ ਦੇਖੀਆਂ ਬਾਈ। ਆਹ ਦੇਖੋ ਜੀ, ਇੱਥੇ ਨਸ਼ੇ ਦੇ ਪਾਊਚ ਪਏ ਹੈ। ਤੇ ਆਹ ਤੁਸੀਂ ਦੇਖਿਆ ਇੱਧਰ ਜੀ, ਖੰਡਰ ਜਗ੍ਹਾ ਬਣੀ ਹੋਈ ਹੈ ਤੇ ਇੱਥੇ ਬਾਈ ਜੀ ਸ਼ਰੇਆਮ ਨਸ਼ਾ ਜਿਹੜਾ ਤੁਸੀਂ ਦੇਖ ਸਕਦੇ ਹੋ, ਇੱਥੇ ਆ ਕੇ ਕੁੜੀਆਂ ਮੁੰਡੇ ਨਸ਼ਾ ਕਰਦੇ ਆ। ਆਹ ਦੇਖੋ ਜੀ, ਆਹ ਜਿਹੜੀ ਜਗ੍ਹਾ ਹੈ ਖੰਡਰ ਬਣੀ ਹੋਈ ਹੈ। ਅਸੀਂ ਬਹੁਤ ਕੋਸ਼ਿਸ਼ ਕਰਦੇ ਹਾਂ ਵੀ ਇਹ ਚੀਜ਼ ਘਟੇ, ਪਰ ਮੈਨੂੰ ਲੱਗਦਾ ਵੀ ਇਹ ਦਿਨ ਬ ਦਿਨ ਇਹ ਚੀਜ਼ ਵੱਧਦੀ ਜਾਂਦੀ ਹੈ। ਸਰਕਾਰ ਇਹਨਾਂ ਤੇ ਕੋਈ ਕਾਰਵਾਈ ਨਹੀਂ ਕਰ ਰਹੀ। ਆਹ ਦੇਖੋ ਜੀ, ਆਹ ਦੇਖੋ ਜੀ, ਆਹ ਕਿੰਨਾ ਮਤਲਬ। ਗੁੱਡੀ, ਪਰਿਵਾਰ ਚ ਕੌਣ ਕੌਣ ਹੈ ਤੇਰੇ, ਦੱਸ, ਬੋਲ।
ਪਰਿਵਾਰ 'ਚ ਇਕੱਲੀ ਆ।
ਹੈਂ?
ਪਰਿਵਾਰ 'ਚ ਇਕੱਲੀ ਆ।
ਕੋਈ ਹੋਰ ਤਾਂ ਹੋਊਗਾ, ਤੇਰਾ ਮਾਂ ਪਿਓ, ਤੇਰਾ ਭੈਣ ਭਰਾ ਕੋਈ?
ਇੱਕ ਭਰਾ, ਉਹ ਵੀ ਨਸ਼ੇ ਕਰਦਾ।
ਹੂੰ।
ਇੱਕ ਭਰਾ, ਉਹ ਵੀ ਨਸ਼ੇ ਕਰਦਾ।
ਅੱਛਾ, ਉਹ ਵੀ ਨਸ਼ੇ ਕਰਦਾ ਹੈ। ਤੇ ਕੋਈ ਤੁਹਾਨੂੰ ਸਮਝਾਉਣ ਵਾਲਾ, ਕੋਈ ਤੁਹਾਡਾ ਰਿਸ਼ਤੇਦਾਰ, ਕੋਈ ਤੁਹਾਡਾ ਭੂਆ, ਫੁੱਫੜ, ਮਾਮਾ, ਤਾਇਆ, ਚਾਚਾ, ਕੋਈ ਹੋਰ ਤੁਹਾਡਾ ਪਰਿਵਾਰ ਦੇ ਵਿੱਚੋਂ ਕੋਈ?
ਸਭ ਆਪਣੇ ਆਪਣੇ ਕੰਮਾਂ 'ਚ ਬਿਜ਼ੀ ਆ, ਕੋਈ ਕਿਸੇ ਦਾ ਨਹੀਂ ਪਤਾ ਲੈਂਦਾ।
ਅੱਛਾ।
ਜੇ ਕੋਈ ਪਤਾ ਲੈਂਦਾ ਹੁੰਦਾ, ਫਿਰ ਆਹ ਕੰਮਾਂ 'ਚ ਪੈਣ ਦੀ ਕੀ ਲੋੜ ਸੀ?
ਹੂੰ। ਪੜ੍ਹੀ ਕਿੰਨੇ ਹੈ ਤੂੰ? ਤੇਰੀ ਸਟੱਡੀ ਕਿੰਨੀ ਹੈ, ਕੁਆਲੀਫਿਕੇਸ਼ਨ ਕੀ ਹੈ ਤੇਰੀ?
ਪਲੱਸ 2 ਕੀਤੀ ਆ ਮੈਂਨੇ ਬਈ।
ਅੱਛਾ, ਪਲੱਸ 2 ਕੀਤੀ ਹੈ। ਤੇ ਮੂੰਹ ਤੇ ਕੱਪੜਾ ਕਿਉਂ ਬੰਨ੍ਹਿਆ? ਕੱਪੜਾ ਜਿਹੜਾ ਮੂੰਹ ਤੇ ਬੰਨ੍ਹਿਆ, ਕੱਪੜਾ ਬੰਨ੍ਹਣ ਦਾ ਕੀ ਕਾਰਨ ਹੈ ਜਿਹੜਾ ਤੂੰ ਮੂੰਹ ਤੇ ਕੱਪੜਾ ਬੰਨ੍ਹਿਆ ਹੋਇਆ?
ਇਹ ਮੈਂ ਪੇਪਰ ਪੀਂਦੀ ਸੀ ਨਾ, ਉਦੋਂ ਮੇਰੇ ਅੱਗ ਲੱਗ ਗਈ ਮੂੰਹ ਤੇ, ਮੂੰਹ ਮੱਚ ਗਿਆ, ਜ਼ਖਮ ਹੋ ਗਿਆ।
ਅੱਛਾ, ਮੂੰਹ ਮੱਚ ਗਿਆ ਤੇਰਾ। ਅੱਛਾ, ਉਹ ਤੇ ਹੁਣ ਤੈਨੂੰ ਬੁਰਾ ਲੱਗਦਾ ਹੈ?
ਹਾਂ।
ਦੇਖੋ ਜੀ, ਕਹਿੰਦੀ ਮੇਰਾ ਮੂੰਹ ਮੱਚਿਆ ਹੋਇਆ ਹੈ ਤੇ ਆਹ ਦੇਖੋ ਜੀ, ਹੱਥਾਂ ਦੇ ਵਿੱਚ ਗੁਰੂਆਂ ਦੇ, ਤੁਸੀਂ ਦੇਖੋ ਜੀ, ਕੜੇ ਪਾਏ ਹੋਏ ਹੈ। ਇਹ ਕੜਾ ਸ਼ੋਭਾ ਨਹੀਂ ਦਿੰਦਾ ਤੇਰੇ ਵਰਗੀਆਂ ਨਸ਼ੇੜੀਆਂ ਕੁੜੀਆਂ ਤੇ ਜਿਹੜੀਆਂ ਨਸ਼ੇ ਕਰਦੀਆਂ ਨੇ। ਤੇਰੇ ਵਰਗੀਆਂ ਕੁੜੀਆਂ ਨੂੰ ਇਹ ਚੀਜ਼ਾਂ ਛੱਡ ਦੇਣੀਆਂ ਚਾਹੀਦੀਆਂ। ਤੇਰੀ ਉਮਰ ਕਿੰਨੀ ਹੈ ਤੇਰੀ?
22 ਸਾਲ।
22 ਸਾਲ। 22 ਸਾਲ ਦੀ ਉਮਰ 'ਚ ਤੈਨੂੰ ਨਸ਼ੇ ਕਰਦੇ ਨੂੰ ਕਿੰਨਾ ਚਿਰ ਹੋ ਗਿਆ? 2 ਸਾਲ, 3 ਸਾਲ, 5 ਸਾਲ, 10 ਸਾਲ?
18 ਸਾਲ ਦੀ ਉਮਰ ਚ ਕਰਨ ਲੱਗ ਗਏ ਸੀ ਕਰਨ ਨਸ਼ੇ, ਮਾਂ ਬਾਪ ਗੁਜ਼ਰ ਗਏ, ਦੋਨੇ ਭੈਣ ਭਰਾ ਰਹਿ ਗਏ।
ਅੱਛਾ।
ਫਿਰ ਜਦੋਂ ਕਿਸੇ ਨੇ ਸਾਂਭਿਆ ਨਹੀਂ, ਬਸ ਸੋਚਾਂ ਟੈਨਸ਼ਨਾਂ ਚ ਹੌਲੀ ਹੌਲੀ ਨਸ਼ੇ 'ਚ ਵੱਧਦੇ ਵੱਧਦੇ ਗਏ ਸੀ।
18 ਸਾਲ ਦੀ ਉਮਰ 'ਚ ਤੂੰ ਨਸ਼ੇ ਕਰਨ ਲੱਗੀ ਸੀ। 4 ਸਾਲ ਤੈਨੂੰ ਹੋ ਗਏ ਨਸ਼ੇ ਕਰਦੇ ਨੂੰ। ਤੇ ਹੁਣ ਤੂੰ ਨਸ਼ਾ ਛੱਡਣਾ ਚਾਹੁੰਦੀ ਹੈ? ਜੇ ਤੈਨੂੰ ਅਸੀਂ ਕਹੀਏ ਕਿ ਨਸ਼ਾ ਛੱਡ ਦੇ।
ਇਹ ਨਹੀਂ ਛੱਡਦਾ। ਇਹ ਨਹੀਂ ਛੱਡਦਾ, ਨਾਲ ਹੀ ਜਾਊ।
ਕਮਾਲ ਹੈ। ਤੈਨੂੰ ਕਿਸੇ ਨੇ ਤੈਨੂੰ ਨਸ਼ਾ ਛਡਾਉਣ ਦੀ ਕੋਸ਼ਿਸ਼ ਕੀਤੀ ਅਜੇ ਤੱਕ, ਕਿਸੇ ਨੇ ਵੀ?
ਕਿਸੇ ਨੇ ਨਹੀਂ ਕੀਤੀ। ਨਹੀਂ, ਕਿਸੇ ਨੇ ਨਹੀਂ ਕੀਤੀ।
ਆਹ ਦੇਖੋ ਬਾਈ, ਇਹ ਪੰਜਾਬ ਦੇ ਹਾਲਾਤ ਹੋ ਗਏ ਤੇ ਇਹ ਕੁੜੀ ਦਾ ਤੁਸੀਂ ਨਸ਼ਾ ਕੀਤਾ ਹੋਇਆ ਹੈ। ਇਹ ਕਹਿੰਦੀ ਵੀ ਮੈਨੂੰ ਕਿਸੇ ਨੇ ਨਸ਼ਾ ਛੱਡਣ ਦੀ ਕੋਸ਼ਿਸ਼ ਨਹੀਂ ਕੀਤੀ ਤੇ ਆਹ ਨਸ਼ਾ ਪੂਰਾ ਹੋਇਆ ਸੈੱਟ ਹੈ, ਦਾਰੂ ਵੀ ਪੀਤੀ ਹੋਈ ਹੈ। ਦਾਰੂ ਦੀ ਬੋਤਲ ਪੀਤੀ ਹੈ, ਕਦੀ ਪੀਤਾ ਹੈ?
ਅੱਧੀ ਬੋਤਲ, ਅੱਧੀ ਆ ਪਈ ਹੈ।
ਆਹ ਦੇਖੋ ਜੀ, ਅੱਧੀ ਬੋਤਲ ਇਹ ਕਹਿੰਦੀ ਪੀਤੀ ਹੈ, ਅੱਧੀ ਤੇ ਅੱਧੀ ਇੱਥੇ ਪਈ ਹੈ। ਇਹ ਹੋ ਗਏ ਪੰਜਾਬ ਦੇ ਹਾਲਾਤ, ਠੀਕ ਹੈ। ਜਿਹੜੇ ਲੋਕ ਸਾਡੀਆਂ ਵੀਡੀਓ ਨੂੰ ਦੇਖ ਕੇ ਸਾਡੇ ਤੇ ਕਮੈਂਟ ਕਰਦੇ ਆ, ਸਾਡੀਆਂ ਕੁੜੀਆਂ ਨੂੰ ਇਹ ਕਹਿੰਦੇ ਵੀ ਇਹ ਕੁੜੀਆਂ ਨੂੰ ਬਦਨਾਮ ਕਰਦੇ ਆ। ਬਾਈ, ਜੇ ਤੁਸੀਂ ਇੰਨੇ ਚੰਗੇ ਹੋ ਤਾਂ ਪੰਜਾਬ ਨੂੰ ਬਚਾਓ। ਪੰਜਾਬ ਦੇ ਹਾਲਾਤ ਬਹੁਤ ਮਾੜੇ ਹੋ ਚੁੱਕੇ ਹੈ, ਠੀਕ ਹੈ। ਇਕੱਲੀਆਂ ਇਹ ਕੁੜੀਆਂ ਨਹੀਂ। ਤੁਸੀਂ ਨਸ਼ੇ 'ਚ ਕਿਵੇਂ ਲੱਗੇ ਬਾਈ? ਤੁਹਾਨੂੰ ਨਸ਼ੇ ਦੀ ਜਿਹੜੀ ਦਲਦਲ 'ਚ ਤੁਸੀਂ ਵੜੇ ਹੋ, ਤੁਹਾਨੂੰ ਕਿਹਨੇ ਲਾਇਆ ਇਹ?
ਇਹ ਜਦੋਂ ਮੰਮੀ ਡੈਡੀ ਮਰ ਗਏ ਸੀਗੇ ਤੇ ਘਰੇ ਕੁਝ ਹੁੰਦਾ ਨਹੀਂ ਸੀ, ਕੰਮ ਤੇ ਜਾਣ ਲੱਗ ਗਏ, ਥਕਾਵਟ ਚ ਆ ਕੇ ਮਾੜਾ ਮੋਟਾ ਕੁਝ ਖਾ ਲੈਂਦੇ, ਉਸ ਤੋਂ ਬਾਅਦ ਵੱਧਦੀ ਵੱਧਦੀ ਗਈ ਨਸ਼ੇ ਦੀ ਆਦਤ ਬਸ ਐਂ।
ਬੋਲੋ। ਤੇ ਤੁਹਾਡੇ ਰਿਸ਼ਤੇਦਾਰ ਤੁਹਾਡੇ ਕੋਈ ਮਗਰ ਅੱਗੇ ਪਿੱਛੇ ਤੁਹਾਨੂੰ ਵੀ ਭਾਈ ਤੂੰ ਇਹਨਾਂ ਕੰਮਾਂ ਨੂੰ ਛੱਡ, ਕੀ ਲੈਣਾ ਹੈ? ਤੁਹਾਡੇ ਪਿੱਛੇ ਕੋਈ ਵੀ ਨਹੀਂ ਆਇਆ ਅਜੇ ਤੱਕ?
ਕੋਈ ਨਹੀਂ ਆਇਆ।
ਕੋਈ ਵੀ?
ਨਹੀਂ, ਕੋਈ ਵੀ ਨਹੀਂ ਆਇਆ। ਉਹ ਪਹਿਲੇ ਦੱਸੇ ਜਾਂਦੇ ਆ ਵੀ ਜੇ ਆਇਆ ਹੁੰਦਾ ਤਾਂ ਫਿਰ ਅਸੀਂ ਦੋਨੇ ਭੈਣ ਭਰਾ ਐਂ ਥੋੜੀ ਰੁਲਦੇ ਸੀ, ਆ ਖੰਡਰਾਂ 'ਚ ਨਸ਼ੇ ਕਰਦੇ ਫਿਰਦੇ ਆ ਦੇਖੋ।
ਆਹ ਦੇਖੋ ਬਾਈ, ਇੱਥੇ ਜਿਹੜੇ ਟੀਕੇ ਟੂਕੇ ਇੱਥੇ ਸੁੱਟ ਦਿੰਦੇ ਆ ਜੀ, ਤੇ ਆਹ ਆਰਾਮ ਨਾਲ ਪਈ ਹੈ। ਇਕੱਲੀ ਇਕੱਲੀ ਕੁੜੀ ਨਹੀਂ, ਇੱਥੇ ਮੁੰਡੇ ਵੀ ਆਉਂਦੇ ਆ ਚਿੱਟਾ ਲਾਉਣ ਤੇ ਹੋਰ ਸ਼ਹਿਰ ਦੇ।
ਚਾਰ ਜਣੇ ਹੋ ਗਿਆ, ਸਮਾਨ ਲੈਣ ਗਏ ਆ, ਖਤਮ ਹੋ ਗਿਆ।
ਸਮਾਨ ਲੈਣ ਗਏ ਆ? ਤੇ ਜਿਹੜਾ ਤੁਹਾਨੂੰ ਸਮਾਨ ਦਿੰਦਾ ਉਹ ਤੁਹਾਡੇ ਤੋਂ ਪੈਸੇ ਪਹਿਲਾਂ ਲੈਂਦਾ ਕਿ ਮਗਰੋਂ?
ਆਪੇ ਲਿਆਉਂਦੇ ਆ ਬਸ, ਆਪਾਂ ਤਾਂ ਐਸ਼ ਕਰਦੇ ਆ ਉਹਨਾਂ ਨਾਲ।
ਨਹੀਂ, ਤੁਹਾਨੂੰ ਜਿਹੜਾ ਬੰਦਾ ਸਮਾਨ ਦਿੰਦਾ ਹੈ, ਤੁਸੀਂ ਉਹ ਬੰਦੇ ਨੂੰ ਕਦੇ ਪੁਲਿਸ ਨੂੰ ਫੜਾਉਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਉਹਨੂੰ ਤੁਸੀਂ ਪੁਲਿਸ ਨੂੰ ਫੜਾਓ ਤੁਸੀਂ ਉਹਨੂੰ?
ਆਪਾਂ ਕਿਉਂ ਫੜਾਵਾਂਗੇ ਬਾਈ, ਆਪਣਾ ਟਾਈਮ ਪਾਸ ਹੋਈ ਜਾਂਦਾ, ਆਪਾਂ ਨੂੰ ਲਵਾ ਦਿੰਦੇ ਆ ਮਾੜਾ ਮੋਟਾ, ਆਪਾਂ ਨੂੰ ਕੀ ਲੋੜ ਆ ਫੜਾਉਣ ਦੀ?
ਆਹ ਦੇਖੋ ਬਾਈ, ਇਹ ਹੈ ਪੰਜਾਬ ਦੇ ਹਾਲਾਤ।
ਆਪਾਂ ਨੂੰ ਫ੍ਰੀ ਚ ਨਸ਼ਾ ਮਿਲੀ ਜਾਂਦਾ, ਆਪਾਂ ਨੂੰ ਕੀ ਲੋੜ ਆ?
ਉਹ ਕਮਲੀਏ, ਕਿੰਨਾ ਕੁ ਚਿਰ ਤੈਨੂੰ ਫ੍ਰੀ ਦੇਣਗੇ? ਜਦੋਂ ਤੂੰ ਆਦੀ ਹੋ ਗਈ, ਚੰਗੀ ਤਰ੍ਹਾਂ ਆਦੀ ਹੋ ਗਈ, ਤੈਨੂੰ ਤਾਂ ਫਿਰ ਦੁੱਧ ਦੁੱਧ ਪੈਸੇ ਲੈਣੇ ਆ ਉਹਨਾਂ ਨੇ। ਬੋਲ। ਆਹ ਦੇਖੋ ਜੀ, ਵਧੀਆ ਸੂਟ ਪਾਇਆ ਹੈ, ਚੰਗਾ ਪੀਲੇ ਰੰਗ ਦੀ ਚੁੰਨੀ ਲਈ ਹੈ, ਪਰ ਇਹਨੂੰ ਇਹ ਨਹੀਂ ਪਤਾ ਵੀ ਇਹਦੀ ਜਿਹੜੀ ਜ਼ਿੰਦਗੀ ਹੈ ਉਹ ਨਰਕ ਹੋ ਚੁੱਕੀ ਹੈ। ਆਹ ਦੇਖੋ ਜੀ, ਬਹੁਤ ਪੰਜਾਬ ਦੇ ਆਹ ਹਾਲਾਤ ਹੈ। ਬੁੱਢੀ, ਜੇ ਤੂੰ ਨਸ਼ਾ ਛੱਡਣਾ ਚਾਹੁੰਦੀ ਹੈ, ਜੇ ਤੇਰੀ ਅਸੀਂ ਮਦਦ ਕਰੀਏ, ਅਸੀਂ ਸੰਸਥਾ ਨੂੰ ਕਹਿ ਕੇ ਤੈਨੂੰ ਅਸੀਂ ਤੇਰੀ ਮਦਦ ਕਰੀਏ, ਤਾਂ ਨਸ਼ਾ ਛੱਡ ਦੇਂਗੀ ਤੂੰ?
ਛੱਡ ਦਿਓ ਜੀ, ਛਡਾ ਦਿਓ।
ਛੱਡ ਦੇਂਗੀ?
ਹਾਂ, ਛਡਾ ਦਿਓ ਜੀ।
ਪੱਕੀ ਗੱਲ ਹੈ? ਲਓ ਜੀ, ਇਹ ਕੁੜੀ ਕਹਿੰਦੀ ਵੀ ਮੈਂ ਨਸ਼ਾ ਛੱਡ ਕੇ ਨਸ਼ਾ ਛੱਡਣਾ ਚਾਹੁੰਦੀ ਹੈ। ਬਹਿ ਜਾ, ਬਹਿ ਜਾ, ਕੋਈ ਨਹੀਂ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਦੇਖੋ ਜੀ, ਇਹ ਪੰਜਾਬ ਦੇ ਹਾਲਾਤ ਹੋ ਚੁੱਕੇ ਹੈ ਤੇ ਇਹ ਕੁੜੀ ਕਹਿੰਦੀ ਮੈਂ ਨਸ਼ਾ ਛੱਡਣਾ ਚਾਹੁੰਦੀ ਹੈ, ਪਰ ਕੀ ਹੈ? ਬਹਿ ਜਾ, ਖੜ ਜਾ, ਖੜ ਜਾ, ਖੜ ਜਾ, ਡਿੱਗੇਂਗੀ, ਸੱਟ ਖਾਏਂਗੀ। ਬਹਿ ਜਾ, ਡਿੱਗੇਂਗੀ। ਆਹ ਦੇਖੋ ਜੀ, ਪੰਜਾਬ ਦੇ ਹਾਲਾਤ ਬਾਈ ਬਹੁਤ ਭੈੜੇ ਹੈ। ਅਸੀਂ ਜਿਹੜੀ ਬਾਈ ਵੀਡੀਓ ਬਣਾਈ ਹੈ, ਇਹ ਅਸੀਂ ਸਮਾਜ ਨੂੰ ਸੇਧ ਦੇਣ ਵਾਸਤੇ ਬਣਾਈ ਹੈ। ਜਿਨ੍ਹਾਂ ਲੋਕਾਂ ਨੂੰ ਵੀਡੀਓ ਨਹੀਂ ਵਧੀਆ ਲੱਗਦੀ, ਤਾਂ ਸਾਡੀ ਵੀਡੀਓ ਨਾ ਸ਼ੇਅਰ ਕਰੋ। ਸੁੱਖੀ, ਕੱਪੜਾ ਲਾ ਲਾ ਮਾੜਾ ਜਿਹਾ ਮੂੰਹ ਤੋਂ ਨਾ। ਇਹ ਸੁੱਖੀ ਨੇ ਬਾਈ ਸਟੋਰੀ ਲਿਖੀ ਹੈ, ਕਿਉਂਕਿ ਸਾਰੇ ਪੰਜਾਬ ਦੀਆਂ ਕੁੜੀਆਂ ਮਾੜੀਆਂ ਨਹੀਂ ਤੇ ਸਾਰੇ ਪੰਜਾਬ ਦੀਆਂ ਕੁੜੀਆਂ ਚੰਗੀਆਂ ਨਹੀਂ। ਸੁੱਖੀ, ਇਹ ਸਾਨੂੰ ਕਲੀਅਰ ਦੱਸ ਦੇ ਬਾਈ, ਇਹ ਜਿਹੜੀ ਆਪਾਂ ਸਟੋਰੀ ਬਣਾਈ ਹੈ, ਇਹ ਕੀ ਕੀ ਸੁਨੇਹਾ ਆਪਣਾ, ਹਨਾ? ਕਿਉਂਕਿ ਜਿਹੜੇ ਲੋਕ ਨਹੀਂ ਦੇਖਣਾ ਚਾਹੁੰਦੇ, ਉਹ ਨਾ ਦੇਖਣ।
ਸਤਿ ਸ਼੍ਰੀ ਅਕਾਲ ਜੀ।
ਹਾਂ।
ਜਿਹਨੇ ਨਹੀਂ ਦੇਖਣੀ ਨਾ ਦੇਖੋ ਜੀ, ਵੈਸੇ ਅਸੀਂ ਤਾਂ ਚੰਗੇ ਵਾਸਤੇ ਬਣਾਉਂਦੇ ਆ, ਪਰ ਇਹ ਸੱਚ ਨਹੀਂ ਹੈਗਾ ਵੀ ਮੈਂ ਨਸ਼ਾ ਕਰਦੀ ਹਾਂ ਜੀ। ਸਾਡਾ ਇਹ ਮੈਸੇਜ ਆ ਵੀ ਕੁੜੀਆਂ ਨੂੰ ਨਸ਼ੇ ਪਦਾਰਥ ਨਹੀਂ ਯੂਜ਼ ਕਰਨੇ ਚਾਹੀਦੇ। ਆ ਦੇਖੋ, ਨਾ ਤਾਂ ਮੁੰਡੇ ਯੂਜ਼ ਕਰਦੇ ਆ, ਨਾ ਕੁੜੀਆਂ ਦੀ ਸਿਹਤ ਖਰਾਬ ਹੁੰਦੀ ਆ, ਨਾਲੇ ਆਪਣੇ ਪੰਜਾਬ ਦਾ ਨਾਮ ਖਰਾਬ ਹੁੰਦਾ। ਵਧੀਆ ਕੰਮ ਕਰੋ ਜਿਹਦੇ ਕਰਕੇ ਆਪਣਾ ਨਾਂ ਰੋਸ਼ਨ ਹੋਵੇ ਤੇ ਆਪਣਾ ਚੱਲ ਜਿਹਦਾ ਮਾਂ ਪਿਓ ਮਰ ਜਾਂਦਾ, ਉਹਨਾਂ ਨੂੰ ਇਹ ਕੰਮਾਂ 'ਚ ਨਹੀਂ ਪੈਣਾ ਚਾਹੀਦਾ। ਸਗੋਂ ਜੱਗ ਨੂੰ ਜਿਉਂ ਕੇ ਦਿਖਾਉਣਾ ਚਾਹੀਦਾ ਵੀ ਸਾਡਾ ਮਾਂ ਪਿਓ ਨਹੀਂ ਸੀ, ਅਸੀਂ ਕਬੀਲਦਾਰੀ ਚੱਕੀ ਆ। ਹਾਂ, ਅਸੀਂ
ਅਸੀਂ ਇੱਥੋਂ ਦੀ ਲੰਘ ਰਹੇ ਸੀਗੇ ਤੇ ਅਸੀਂ ਵੈਸੇ ਕਬੀਲਦਾਰੀ ਦੀਆਂ ਗੱਲਾਂ ਕਰ ਰਹੇ ਸੀਗੇ। ਅਸੀਂ ਸੁੱਖੀ ਨੂੰ, ਸੁੱਖੀ ਵੀ ਫਿਲਮ ਬਣਾਉਣੀ ਆ ਕੋਈ, ਸਟੋਰੀ ਦੇਖ। ਤਾਂ ਸੁੱਖੀ ਕਹਿੰਦੀ ਬਾਈ ਉਹ ਸਟੋਰੀ ਤੁਸੀਂ ਦੇਖੋ। ਮੈਂ ਕਿਹਾ ਸਟੋਰੀ ਤਾਂ ਬਣਾ ਲੈਂਦੇ ਆ ਕੋਈ। ਜਦੋਂ ਦੇਖਿਆ ਤੇ ਪੈਟਰੋਲ ਪੰਪ ਤੇ ਇਹ ਕਹਿੰਦੀ ਵੀ ਇੱਥੇ ਗੱਡੀ ਰੋਕੋ। ਜੋ ਗੱਡੀ ਰੋਕੀ ਤੇ ਉੱਥੇ ਤੁਸੀਂ ਆਹ ਦੇਖੋ ਬਾਈ, ਦਾਰੂ ਦੀਆਂ ਬੋਤਲਾਂ, ਚਿੱਟੇ ਵਾਲੇ ਟੀਕੇ, ਹੋਰ ਲਟਰ ਮਟਰ ਬਹੁਤ ਸਮਾਨ ਪਿਆ ਸੀ।
ਬਸ ਇੱਥੋਂ ਸਾਨੂੰ ਆਈਡੀਆ ਆ ਗਿਆ ਯਾਰ, ਦੇਖੋ ਤੁਸੀਂ ਦੇਖ ਸਕਦੇ ਹੋ ਬਹੁਤ ਇੱਥੇ ਜ਼ਿਆਦਾ ਨਸ਼ਾ
ਆਈਡੀਆ। ਅਸੀਂ ਕਿਸੇ ਕੁੜੀ ਨੂੰ ਲਾ ਕੇ ਨਹੀਂ ਕਹਿੰਦੇ, ਕਿਉਂਕਿ ਇਹਦੇ ਆਪਦੇ ਵਿੱਚ ਜਿਹੜੀ ਕੁੜੀਆਂ ਹੈਗੀਆਂ, ਇਹ ਵੀ ਖੁਦ ਕੁੜੀ ਹੈ, ਮੇਰੇ ਵੀ ਪਰਿਵਾਰ ਹੈ, ਘਰ ਵਾਲੀ ਹੈ, ਮਾਂ ਹੈ, ਭੈਣ ਹੈ। ਤੇ ਬਾਈ ਅਸੀਂ ਜਿਹੜੀ ਵੀਡੀਓ ਬਣਾਉਂਦੇ ਆ, ਲੋਕਾਂ ਨੂੰ ਸਮਾਜ ਨੂੰ ਸੇਧ ਦੇਣ ਬਣਾਉਣ ਵਾਸਤੇ ਪਾਉਂਦੇ ਆ। ਐਵੇਂ ਗਾਲਾਂ ਨਾ ਕੱਢਿਆ ਕਰੋ ਵੀ ਕੁੜੀਆਂ ਨੂੰ ਗਾਲਾਂ ਕੱਢਦੇ ਹੋ ਤੁਸੀਂ, ਮੈਨੂੰ ਗਾਲਾਂ ਕੱਢਦੇ ਹੋ। ਜਿਹਨੂੰ ਨਹੀਂ ਪਸੰਦ ਸਾਨੂੰ ਅਨਫੋਲੋ ਕਰ ਦਿਓ, ਨਾ ਦੇਖੋ।
ਅਸੀਂ ਤਾਂ ਵੀਡੀਓ
ਬਹੁਤ ਕੁੜੀਆਂ ਨੇ ਜਿਹੜੀਆਂ ਨਸ਼ੇ ਕਰਦੀਆਂ ਨੇ, ਸਾਰੀਆਂ ਕੁੜੀਆਂ ਨੂੰ ਕਹਿੰਦੇ, ਜਿਵੇਂ ਹੁਣ ਮੈਂ ਪੰਜਾਬੀ ਸੂਟ ਪਾਇਆ ਵਧੀਆ, ਮੇਰੇ ਕੜਾ ਪਾਇਆ ਗੁਰੂਆਂ ਦਾ, ਮੈਂ ਕੋਈ ਨਸ਼ਾ ਨਹੀਂ ਕਰਦੀ, ਗਲਤ ਕਮੈਂਟ ਨਾ ਕਰਿਓ ਵੀਰੋ ਭੈਣੋ।
ਹਾਂ।
ਇਹ ਤਾਂ ਅਸੀਂ ਇੱਕ ਸਮਾਜ ਨੂੰ ਸੇਧ ਦੇਣ ਵਾਸਤੇ ਕੋਈ ਬਸ ਇੱਕ ਆਮ ਵੀਡੀਓ ਬਣਾਈ ਹੈਗੀ, ਇਹਦੇ ਵਿੱਚ ਕੋਈ ਕਿਸੇ ਦਾ ਰੋਲ ਨਹੀਂ ਹੈਗਾ ਜੀ।
ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਮੈਂ ਤੁਹਾਡਾ ਆਪਣਾ ਬੂਟਾ ਬਰਾੜ, Buta Grari ਚੈਨਲ ਤੋਂ ਤੇ ਪੇਜ ਤੋਂ। ਸਤਿ ਸ਼੍ਰੀ ਅਕਾਲ।